ਤੁਸੀਂ ਗੱਡੀਆਂ ਤਾਂ ਜੈੱਕ ਲਾ ਕੇ ਚੱਕਦੇ ਦੇਖੇ ਹੋਣੇ ਆ। ਅੱਜ ਤੁਹਾਨੂੰ ਇੱਕ ਅਜਿਹਾ ਦਿਖਾਵਾਂਗੇ ਕਾਰੀਗਰ ਜੋ ਕੋਠੀਆਂ, ਵੱਡੀਆਂ ਵੱਡੀਆਂ ਕੋਠੀਆਂ ਜਿਹੜੀਆਂ ਕਰੋੜਾਂ ਰੁਪਈਆ ਲਾ ਕੇ ਲੋਕਾਂ ਵੱਲੋਂ ਬਣਾਈਆਂ, ਪਰ ਉਹ ਨੀਵੀਆਂ ਹੋ ਗਈਆਂ। ਨੀਵੀਆਂ ਹੋਣ ਕਾਰਨ ਜਿਹੜਾ ਉਹਨਾਂ ਦਾ ਜਿਹੜਾ ਕਾਫੀ ਨੁਕਸਾਨ ਜਿਹੜਾ ਹੁੰਦਾ ਜੇਕਰ ਨਵੀਂ ਕੋਠੀ ਬਣਾਉਂਦਾ। ਤੇ ਅੱਜ ਅਜਿਹਾ ਕਾਰੀਗਰ ਦਿਖਾਵਾਂਗੇ। ਦੇਖ ਸਕਦੇ ਹੋ ਕਿ ਇੱਕ ਕੋਠੀ ਆ ਜਿਹੜੀ ਕਰੋੜਾਂ ਰੁਪਈਏ ਲਾ ਕੇ ਕਿਸੇ ਸਮੇਂ ਤੇ ਤਿਆਰ ਕੀਤੀ ਹੋਣੀ, ਤੇ ਪਰ ਸਮੇਂ-ਸਮੇਂ ਤੇ ਸੜਕਾਂ ਬਣਨ ਤੋਂ ਬਾਅਦ ਇਹ ਜਿਹੜੀ ਕੋਠੀ ਆ ਲਗਭਗ ਸੜਕ ਨਾਲੋਂ ਵੀ ਤਿੰਨ ਤੋਂ ਚਾਰ ਫੁੱਟ ਜਿਹੜੀ ਨੀਵੀਂ ਹੋ ਗਈ ਸੀ। ਤੇ ਅੱਜ ਤੁਸੀਂ ਦੇਖ ਸਕਦੇ ਹੋ ਜੈੱਕ ਲਾ ਕੇ ਇਹਨੂੰ ਚੱਕਿਆ ਜਾ ਰਿਹਾ ਹੈ।
ਸਾਡੇ ਨਾਲ ਇਸ ਵਕਤ ਇੱਥੇ ਮੇਰੇ ਕੋਲ ਪੱਚੀ ਬੰਦੇ ਆ, ਜਿਹੜੀਆਂ ਦੋ ਤਿੰਨ ਸਾਡਾ ਹੋਰ ਵੀ ਚੱਲਦੀਆਂ ਪਈਆਂ, ਉੱਥੇ ਵੀ ਹੈਗੇ ਆ ਮੇਰੇ ਬਾਰਾਂ ਬਾਰਾਂ ਤੇਰਾਂ ਤੇਰਾਂ ਬੰਦੇ। ਇਹ ਚੀਜ਼ ਨਾ ਲੈਵਲ 'ਤੇ ਚੱਲਣੀ ਹੈ, ਲੈਵਲ ਤੋਂ ਬਾਹਰ ਕਰਾਂਗੇ ਫਿਰ ਕਰੈਕਿੰਗ ਆਊਗੀ। ਜੇ ਲੈਵਲ ਤੋਂ ਬਾਹਰ ਆ ਕਰੈਕਿੰਗ ਆਊਗੀ ਤੇ ਇਹ ਲੈਵਲ 'ਚ ਚੱਕਣੀ ਜਾਣੀ।
ਮੈਨੂੰ ਪੰਜ ਸਾਲ ਹੋ ਗਏ।
ਕਿਸ ਤਰ੍ਹਾਂ ਚੱਲਦਾ ਕੰਮ?
ਬਹੁਤ ਵਧੀਆ ਚੱਲਦਾ ਜੀ, ਬਹੁਤ ਜ਼ਿਆਦਾ ਰੁਜ਼ਗਾਰ ਦੇਈ ਜਾਂਦੇ ਜੀ।
ਕਿੰਨੇ ਬੰਦੇ ਨੇ?
ਅਹ ਇੱਥੇ ਦੇ ਪੱਚੀ ਬੰਦੇ, ਹੁਣ ਸਾਡੇ ਹੈਗੇ ਇੱਕ ਸੌ ਚਾਲੀ ਬੰਦੇ ਟੀਮ ਜੀ।
PTC News ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਦਰਸ਼ਕੋ, PTC News ਨੇ ਹਮੇਸ਼ਾ ਅਜਿਹੇ ਲੋਕਾਂ ਨੂੰ ਤੁਹਾਡੇ ਸਨਮੁਖ ਕੀਤਾ ਜਿਨ੍ਹਾਂ ਨੇ ਕੁਝ ਵੱਖਰਾ ਕੀਤਾ ਹੋਵੇ ਜਾਂ ਵੱਖਰਾ ਕੰਮ ਕਰਕੇ ਦਿਖਾਉਣ ਵਾਲੇ ਹੋਣ। ਤੇ ਅੱਜ ਤੁਹਾਨੂੰ ਇੱਕ ਅਜਿਹੇ ਕਾਰੀਗਰ ਨਾਲ ਮਿਲਾਉਣ ਜਾ ਰਹੇ ਹਾਂ, ਉਹ ਕਾਰੀਗਰ ਜਿਹੜਾ ਕਿ ਲੋਕਾਂ ਦੇ ਕਰੋੜਾਂ ਰੁਪਈਏ ਬਚਾਉਂਦਾ। ਤੁਸੀਂ ਗੱਡੀਆਂ ਤਾਂ ਜੈੱਕ ਲਾ ਕੇ ਚੱਕਦੇ ਦੇਖੇ ਹੋਣੇ ਆ। ਅੱਜ ਤੁਹਾਨੂੰ ਇੱਕ ਅਜਿਹਾ ਦਿਖਾਵਾਂਗੇ ਕਾਰੀਗਰ ਜੋ ਕੋਠੀਆਂ, ਵੱਡੀਆਂ ਵੱਡੀਆਂ ਕੋਠੀਆਂ ਜਿਹੜੀਆਂ ਕਰੋੜਾਂ ਰੁਪਈਆ ਲਾ ਕੇ ਲੋਕਾਂ ਵੱਲੋਂ ਬਣਾਈਆਂ, ਪਰ ਉਹ ਨੀਵੀਆਂ ਹੋ ਗਈਆਂ। ਨੀਵੀਆਂ ਹੋਣ ਕਾਰਨ ਜਿਹੜਾ ਉਹਨਾਂ ਦਾ ਜਿਹੜਾ ਕਾਫੀ ਨੁਕਸਾਨ ਜਿਹੜਾ ਹੁੰਦਾ ਜੇਕਰ ਨਵੀਂ ਕੋਠੀ ਬਣਾ- ਦੇਖ ਸਕਦੇ ਹੋ ਕਿ ਇੱਕ ਕੋਠੀ ਆ ਜਿਹੜੀ ਕਰੋੜਾਂ ਰੁਪਈਏ ਲਾ ਕੇ ਕਿਸੇ ਸਮੇਂ ਤੇ ਤਿਆਰ ਕੀਤੀ ਹੋਣੀ, ਤੇ ਪਰ ਸਮੇਂ-ਸਮੇਂ ਤੇ ਸੜਕਾਂ ਬਣਨ ਤੋਂ ਬਾਅਦ ਇਹ ਜਿਹੜੀ ਕੋਠੀ ਆ ਲਗਭਗ ਸੜਕ ਨਾਲੋਂ ਵੀ ਤਿੰਨ ਤੋਂ ਚਾਰ ਫੁੱਟ ਜਿਹੜੀ ਨੀਵੀਂ ਹੋ ਗਈ ਸੀ। ਤੇ ਅੱਜ ਤੁਸੀਂ ਦੇਖ ਸਕਦੇ ਹੋ ਜੈੱਕ ਲਾ ਕੇ ਇਹਨੂੰ ਚੱਕਿਆ ਜਾ ਰਿਹਾ ਹੈ। ਜੇ ਗੱਲ ਕੀਤੀ ਜਾਵੇ ਤਾਂ ਨਾਲ ਦੀਆਂ ਜਿਹੜੀਆਂ ਕੋਠੀਆਂ, ਕਿਸੇ ਵੀ ਕੋਠੀ ਦਾ ਜਾਂ ਨਾਲ ਲੱਗਦੇ ਘਰ ਦਾ ਨੁਕਸਾਨ ਨਹੀਂ ਹੋਣ ਦਿੰਦੇ। ਦੇਖ ਸਕਦੇ ਹੋ ਕਿ ਸਾਰੇ ਪਾਸੇ ਤੋਂ ਜਿਹੜਾ ਜਿਹੜੀ ਚੱਕੀ ਜਾ ਰਹੀ ਆ, ਕਿਸ ਤਰ੍ਹਾਂ ਜਿਹੜੀ ਕੋਠੀ ਚੱਕਦੇ ਆ। ਕਾਫੀ ਜੇਕਰ ਕਹਿ ਦਈਏ ਅੱਜ ਦੇ ਸਮੇਂ ਦੇ ਵਿੱਚ ਤਾਂ ਇੱਕ ਥੜੀ ਬਣਾਉਣੀ ਹੋਵੇ ਬਾਹਰ ਦੀ, ਉਹ ਵੀ ਦਸ ਤੋਂ ਪੰਦਰਾਂ ਹਜ਼ਾਰ ਲੱਗ ਜਾਂਦਾ।
ਬਿਲਕੁਲ ਲੱਗ।
ਇਹ ਕਿੰਨਾ ਕੁ ਜਿਹੜਾ ਖਰਚਾ ਆਉਂਦਾ, ਕਿਸ ਤਰ੍ਹਾਂ ਕਰਦੇ ਜੀ?
ਕੋਈ ਬੜਾ ਖਰਚਾ ਨਹੀਂ ਹੈਗਾ ਸਾਡਾ, ਕਿਉਂਕਿ ਜਿਹੜੀ ਇਹ ਚੀਜ਼ ਆ ਨਾ, ਇਹ ਚੀਜ਼ ਆਪਾਂ ਨੂੰ ਘੱਟੋ ਘੱਟ ਨਾ ਵਾਲਾ ਵੀਹ ਕੁ ਪਰਸੈਂਟ ਖਰਚਾ ਆਉਂਦਾ ਸੌ ਦੇ ਵਿੱਚੋਂ। ਜੇ ਆਪਣੀ ਵੀਹ ਕਰੋੜ ਦੀ ਹੈ ਤੇ ਵੀਹ ਕੁ ਲੱਖ ਰੁਪਏ ਨਾਲ ਕਲੀਅਰ ਹੋ ਜਾਂਦੀ ਹੈ ਜੀ।
ਕਿੰਨੇ ਬੰਦੇ ਕੰਮ ਕਰਦੇ ਆ, ਕਿਸ ਪ੍ਰੋਸੀਜਰ ਕਿਸ ਤਰ੍ਹਾਂ ਚੱਕਦੇ ਆ?
ਦੇਖੋ ਜੀ, ਜਿਵੇਂ ਉਹ ਮੁੰਡੇ ਕੰਮ ਕਰੀ ਜਾਂਦੇ, ਉਹ ਨੰਬਰ ਬੋਲੀ ਜਾਂਦੇ।
ਆਹ ਨੰਬਰ ਪੁਆਇੰਟਾਂ ਦੇ ਨਾਲ ਚੱਲਦਾ ਜੀ ਇਹ।
ਜਿਵੇਂ ਕੋਈ ਅੱਗੇ ਪਿੱਛੇ ਨਹੀਂ ਹੋਊਗਾ ਪੁਆਇੰਟਾਂ ਦੇ ਨਾਲ ਜਿਹੜਾ।
ਹਾਂਜੀ, ਬਿਲਕੁਲ ਬਿਲਕੁਲ। ਇਹ ਚੀਜ਼ ਨਾ ਲੈਵਲ 'ਤੇ ਚੱਲਣੀ ਆ, ਲੈਵਲ ਤੋਂ ਬਾਹਰ ਕਰਾਂਗੇ ਫਿਰ ਕਰੈਕਿੰਗ ਆਊਗੀ। ਜੇ ਲੈਵਲ ਤੋਂ ਬਾਹਰ ਆ ਕਰੈਕਿੰਗ ਆਊਗੀ ਤੇ ਇਹ ਲੈਵਲ 'ਚ ਹੀ ਚੱਕਣੀ ਜਾਣੀ ਹੈ।
ਕਿੰਨੇ ਕੁ ਸਮੇਂ ਦੇ ਵਿੱਚ ਜਿਹੜਾ ਇਹ ਕੰਮ ਜਿਹੜਾ
ਇਹ ਅਸੀਂ ਇੱਕ ਮਹੀਨੇ ਦੇ ਵਿੱਚ ਤਿਆਰ ਕਰ ਦਿਆਂਗੇ ਜੀ।
ਜਿਵੇਂ
ਇੱਕ ਮਹੀਨੇ ਦੇ ਵਿੱਚ ਚਾਰ ਫੁੱਟ ਚੱਕਣਾ ਇਹ, ਇੱਕ ਮਹੀਨੇ 'ਚ ਜੋ ਵੀ ਇਹਦੇ ਇੱਟਾਂ ਉੱਟਾਂ ਜੋ ਵੀ ਆਪਣਾ ਭਰਨਾ ਵਾ, ਜੋ ਵੀ ਇਹਦਾ ਉਹ ਚੀਜ਼ ਭਰੀ ਜਾਊਗੀ ਸਾਰੀ।
ਸਾਰੀਆਂ ਨੀਆਂ ਵਗੈਰਾ ਤੁਸੀਂ ਦੁਬਾਰਾ ਭਰਦੇ ਆ ਥੱਲੇ,
ਬਿਲਕੁਲ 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 ਜੀ, ਬਿਲਕੁਲ ਜੀ। ਨੀਆਂ ਵਗੈਰਾ ਵਗੈਰਾ ਤਿਆਰ ਹੋ ਜਾਣੇ।
ਕਿੰਨੇ ਕੁ ਬੰਦੇ ਜਿਹੜੇ ਤੁਹਾਡੇ ਨਾਲ ਕੰਮ ਕਰਦੇ?
ਸਾਡੇ ਨਾਲ ਇਸ ਵਕਤ ਇੱਥੇ ਮੇਰੇ ਕੋਲ ਪੱਚੀ ਬੰਦੇ ਆ, ਜਿਹੜੀਆਂ ਦੋ ਤਿੰਨ ਸਾਡਾ ਹੋਰ ਵੀ ਚੱਲਦੀਆਂ ਪਈਆਂ, ਉੱਥੇ ਵੀ ਹੈਗੇ ਆ ਮੇਰੇ ਬਾਰਾਂ ਬਾਰਾਂ ਤੇਰਾਂ ਤੇਰਾਂ ਬੰਦੇ।
ਜਿਵੇਂ ਰਣਜੀਤ ਸਿੰਘ ਗੱਲ ਕੀਤੀ ਹੈ ਤਾਂ ਫਰਸ਼ਾਂ ਕਾਫੀ ਮਹਿੰਗੀਆਂ, ਪੱਥਰ ਲੱਗੇ ਹੁੰਦੇ ਆ ਤੇ ਉਹ ਪੱਥਰ ਫਿਰ ਤੋੜੇ ਜਾਂਦੇ ਕਿ ਕਿਸ ਤਰ੍ਹਾਂ?
ਬਿਲਕੁਲ ਬਿਲਕੁਲ ਜੀ। ਨਹੀਂ ਸਰ, ਜਿਹੜੇ ਪੱਥਰ ਆ ਨਾ ਜੀ, ਉਹ ਸਾਰੇ ਟੁੱਟਣੇ ਆ, ਇਹ ਨਵੇਂ ਹੀ ਲੱਗਣੇ ਆ। ਜਿਹੜਾ ਥੱਲੇ ਚੀਜ਼ ਆ ਉਹ ਨਵੀਂ ਹੀ ਲੱਗਣੀ ਆ, ਸਾਰੇ ਟੁੱਟ ਜਾਂਦੇ ਕਿਉਂਕਿ ਥੱਲੇ ਜੈੱਕ ਪੱਟ ਕੇ ਲਾਉਣੇ ਹੁੰਦੇ ਆ ਜੀ ਆਪਾਂ।
ਠੀਕ ਹੈ ਜੀ।
ਬਿਲਕੁਲ ਜੀ,
ਜਿਹੜੀਆਂ ਫਰਸ਼ਾਂ ਵਗੈਰਾ ਉਹ ਵੀ ਸਭ ਪੱਟੀਆਂ ਨੇ।
ਬਿਲਕੁਲ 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 ਜੀ। ਜਿਹੜਾ ਸੀਵਰੇਜ ਦਾ ਪੈਪ ਵੀ ਟੁੱਟ ਜਾਣਾ ਕੇਰਾ ਇੱਕ ਵਾਰੀ, ਜਿਹੜਾ ਆਪਣੇ ਕੰਧ ਦੇ ਵਿੱਚ ਜਿਹੜਾ ਪੈਪ ਉਹੀ ਬਚਣਾ, ਦੂਜਾ ਬਾਕੀ ਟੁੱਟਣਾ ਹੀ ਆ। ਹਾਂਜੀ,
ਜਿਵੇਂ ਗੱਲ ਕੀਤੀ ਜਾਵੇ ਕਿੰਨੀਆਂ ਕੁ ਕੋਠੀਆਂ ਹੁਣ ਤੱਕ ਤੁਸੀਂ ਕਰ ਚੁੱਕੇ ਆ?
ਪਤਾ ਹੀ ਨਹੀਂ ਬਾਈ ਜੀ ਕਿੰਨੀਆਂ ਕੁ, ਮੋਗੇ ਦੇ ਵਿੱਚ ਮੇਰੇ ਹਿਸਾਬ ਨਾਲ ਸੌ ਪੀਸ ਕਰਤਾ ਹੋਣਾ ਮੈਂ ਮੋਗੇ ਮੋਗੇ ਦੇ ਵਿੱਚ ਹੀ। ਮੇਨ ਗਲੀ ਲਾ ਲਓ ਟੀਚਰ ਕਲੋਨੀ ਦੀ, ਆਹ ਆਪਣਾ ਨਿੰਬੂ ਵਾਲਾ ਬਾਗ ਲਾ ਲਓ, ਆਪਣੀ ਚੱਕੀ ਵਾਲੀ ਗਲੀ ਚ ਲਾ ਲਓ, ਇੱਧਰ ਆਪਣੇ ਗੋਬਿੰਦਗੜ੍ਹ ਬਸਤੀ ਚ ਲਾ ਲਓ, ਇੱਧਰ ਕੱਚਾ ਤੇ ਸਾਂਝ ਰੋਡ, ਵੱਡੇ ਤੇ ਸਾਂਝ ਰੋਡ ਤੇ ਲਾ ਲਓ। ਸਾਵੜ ਤੇ ਹੀ ਰੁੜਦਾ।
ਅੱਛਾ ਜੀ।
ਹਾਂਜੀ, ਉਹਦੇ ਤੇ ਸਰਕਣਾ। ਮੂਹਰੇ ਨਿਯਮਾਂ ਬਣਾ ਲੈਂਦੇ ਆ, ਜਿਵੇਂ ਆਪਾਂ ਰੇਲ ਗੱਡੀ ਦੀ ਲਾਈਨ ਹੁੰਦੀ ਹੈ ਜੀ, ਉਸ ਤਰ੍ਹਾਂ ਲਾਈਨਾਂ ਬਣਾ ਲੈਂਦੇ, ਲਾਈਨ ਤੇ ਰੁੜਦਾ। ਬਾਕੀ ਮੈਂ ਹੋਰ ਵੀ ਇੱਕ ਕਹਿਣਾ ਚਾਹੁੰਦਾ ਵਾਂ, ਜਿਵੇਂ ਕੋਈ ਬਾਹਰ ਬੈਠਾ ਜਾਂ ਕੋਈ ਮੇਰਾ ਭਰਾ ਮੇਰਾ ਮੁਲਾਜ਼ਮ ਆ, ਉਹਦੇ ਕੋਲ ਨਹੀਂ ਟਾਈਮ ਹੈਗਾ ਤਾਂ ਸਾਨੂੰ ਮੌਕਾ ਦੇਵੇ ਮੇਰਾ ਭਰਾ, ਅਸੀਂ ਉਹਨੂੰ ਜਮ੍ਹਾਂ ਓਕੇ ਕਰਕੇ ਦੇਵਾਂਗੇ।
ਜਾਣੀ ਕਹਿਣ ਦਾ ਭਾਵ ਆ ਭਲਾ ਬੰਦਾ ਕੋਲੇ ਹੋਵੇ ਚਾਹੇ ਨਾ ਹੋਵੇ, ਕੱਲੀ ਚਾਬੀ ਦੇ ਦੇ ਤੇ ਗੱਲ ਕਰਕੇ ਆਪਦੀ ਚਾਬੀ ਜਿਹੜੀ ਵਾਪਸ ਲੈ ਲਵੇ।
ਨਾ ਹੋਵੇ ਜੀ, ਬਿਲਕੁਲ ਬਿਲਕੁਲ। ਬਸ ਚਾਬੀ ਬਾਅਦ ਚੋਂ ਫੜ ਲੈਣੀ ਬਸ। ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਕਰਦੇ?
ਮੈਨੂੰ ਪੰਜ ਸਾਲ ਹੋ ਗਏ।
ਕਿਸ ਤਰ੍ਹਾਂ ਚੱਲਦਾ ਕੰਮ?
ਬਹੁਤ ਵਧੀਆ ਚੱਲਦਾ ਜੀ, ਬਹੁਤ ਜ਼ਿਆਦਾ ਰੋਜ਼ਗਾਰ ਦੇਈ ਜਾਂਦੀ ਜੀ।
ਕਿੰਨੇ ਬੰਦੇ ਆ ਤੁਸੀਂ?
ਅਹ ਇੱਥੇ ਤਾਂ ਜੀ ਪੱਚੀ ਬੰਦੇ, ਹੁਣ ਸਾਡੀ ਹੈਗੀ ਇੱਕ ਸੌ ਚਾਲੀ ਬੰਦੇ ਟੀਮ ਜੀ।
ਅੱਛਾ, ਤੇ ਕਿੰਨੇ ਜੈਕ ਲੱਗਦੇ ਆ, ਕਿਵੇਂ?
ਇਹ ਜੀ ਡੇਢ ਸੌ ਜੱਕ ਲੱਗਾ ਹੋਇਆ ਜੀ।
ਡੇਢ ਸੌ ਜੈਕ।
ਹਾਂਜੀ,
ਤੇ ਜਿਵੇਂ ਕਹਿ ਦਈਏ ਕਾਫੀ ਰੁਜ਼ਗਾਰ ਵੀ ਤੁਹਾਡਾ ਇਹਦੇ ਨਾਲ ਨਿਰਭਰ।
ਆ ਵਾਧੂ ਵਾਧੂ ਦਿੰਦਾ ਪਿਆ ਜੀ। ਹਾਂਜੀ, ਵਾਧੂ ਰੋਟੀ ਪਾਣੀ ਵਧੀਆ ਮਿਲਦਾ ਜੀ,
ਹੋਰ ਕੀ
ਤਨਖਾਹ ਵੀ ਵਧੀਆ ਦਿੰਦੇ ਪਏ ਆ ਜੀ।
ਆ? ਇਹ ਵੱਖਰੀ ਜਿਹੜੀ ਕੋਠੀ ਨੂੰ ਕੱਟ ਦੇ ਕੇ ਜਿਹੜਾ ਉੱਪਰ ਚੁੱਕਿਆ ਜਾਂਦਾ, ਨਾਲ ਸਾਡੇ ਮਾਲਕ ਮਕਾਨ ਵੀ ਆ, ਗੱਲਬਾਤ ਕਰਾਂਗੇ। ਸਰ, ਕੋਠੀ ਕਾਫੀ ਨੀਵੀਂ ਸੀਗੀ, ਅੱਜ ਜਿਹੜਾ ਮੁੜ ਤੋਂ ਇਹ ਉੱਪਰ ਚੁਕਾ ਰਹੇ ਆ, ਕਿਸ ਤਰ੍ਹਾਂ ਇਹ ਤੁਹਾਡੇ ਧਿਆਨ ਚ ਹੈ ਵੀ ਇਸ ਤਰ੍ਹਾਂ ਹੋ ਸਕਦਾ?
ਸਾਨੂੰ ਜੀ ਇਸ ਤਰ੍ਹਾਂ ਸਾਨੂੰ ਇਸ ਤਰ੍ਹਾਂ ਸੀਗਾ ਜੀ, ਅਸੀਂ ਅਹ, ਜਦੋਂ ਕੋਠੀ ਲਈ ਸੀ ਉਸ ਟਾਈਮ ਸਾਨੂੰ ਪੰਜ ਸਟੈਪ ਸਾਨੂੰ ਉੱਪਰ ਚੜ੍ਹਦੇ ਸੀ, ਕੋਠੀ ਕਾਫੀ ਉੱਚੀ ਸੀਗੀ ਸਾਡੀ।
ਹਾਂਜੀ।
ਤੇ ਹੁਣ ਜਦੋਂ ਅਸੀਂ ਸਾਡੇ ਚਾਰੇ ਪਾਸੇ ਸੀਵਰੇਜ ਵਗੈਰਾ ਪੈਣ ਕਰਕੇ ਤੇ ਕੋਠੀਆਂ ਨੀਵੀਆਂ ਹੋ ਗਈਆਂ ਸਾਡੀਆਂ, ਇਸ ਕਰਕੇ ਸਾਨੂੰ ਮਹਿਸੂਸ ਹੋਇਆ ਕਿ ਵੀ ਇਹ ਕੁਛ ਨਾ ਕੁਛ ਇਹਦਾ ਰੈਨੋਵੇਟ ਕਰਨਾ ਚਾਹੀਦਾ ਜਾਂ ਉੱਚਾ ਚੱਕਣਾ ਚਾਹੀਦਾ। ਜੇ ਅਸੀਂ ਮ- ਮਕਾਨ ਨੂੰ ਅਹ, ਨਹੀਂ ਚੁਕਾਉਂਦੇ ਜਾਂ ਇੱਕ ਇੱਕ ਫੁੱਟ ਮਿੱਟੀ ਪਾਉਂਦੇ ਸੀ ਤੇ ਸਾਡੀਆਂ ਛੱਤਾਂ ਨੀਵੀਆਂ ਹੁੰਦੀਆਂ ਸੀ, ਤੇ ਫਿਰ ਜੇ ਅਗਰ ਦੁਬਾਰਾ ਢਾਹ ਕੇ ਬਣਾਉਂਦੇ, ਸੱਤਰ ਅੱਸੀ ਲੱਖ ਦਾ ਸਾਡਾ ਕੰਮ ਸੀਗਾ। ਹੁਣ ਸਾਡਾ ਉਮੀਦ ਹੈ ਕਿ ਵੀਹ ਕੁ ਲੱਖ, ਵੀਹ ਤੋਂ ਪੱਚੀ ਲੱਖ ਦੇ ਵਿੱਚ ਸਾਡਾ ਕੰਮ ਸਾਰਾ ਕੰਪਲੀਟ ਹੋ ਜਾਏਗਾ।
ਅ- ਅੱਜ ਮਹਿੰਗਾਈ ਬਹੁਤ ਹੋ ਗਈ, ਕਹਿੰਦੇ ਇੱਕ ਥੜੀ ਬਣਾਉਣ ਤੇ ਵੀ ਦਸ ਹਜ਼ਾਰ ਦੇ ਕਰੀਬ ਖਰਚਾ ਆ ਜਾਂਦਾ,
ਇੱਕ ਤਾਂ ਹਾਂਜੀ, ਬਿਲਕੁਲ ਲੱਗਦਾ ਸਰ। ਇਸ ਕਰਕੇ ਅਸੀਂ ਇਹ ਸੋਚਿਆ ਵੀ ਚਲੋ ਇਸੇ ਸਾਡੇ ਨਾਲ ਕੁਛ ਹੈ ਵੀ ਇਸ ਨਾਲ ਕੋਈ ਬੱਚਤ ਹੋ ਜਾਏਗੀ ਸਾਡੀ, ਤੇ ਇਸ ਕਰਕੇ ਅਸੀਂ ਅਹ, ਆਪਣਾ ਚਾਲੂ ਕੀਤਾ ਇਹ ਕੰਮ।
ਨਹੀਂ ਸਰ, ਦਸ ਹਜ਼ਾਰ ਦਾ ਤਾਂ ਬੰਦ ਵੀ ਨਹੀਂ।
ਇਹ ਸੁਣਿਆ ਸੀਗਾ ਵੀ ਕਾਫੀ ਕੋਠੀਆਂ ਉੱਚੀਆਂ ਚੱਕ ਲੈਂਦੇ ਨੇ, ਕਰ ਰਿਹਾ, ਤੇ ਅਸੀਂ ਇਹਨਾਂ ਨੂੰ ਕੰਟੈਕਟ ਕੀਤਾ ਤੇ ਫਿਰ ਉਸ ਨਾਲ ਸਾਡੀ ਆਪਣਾ ਐਗਰੀਮੈਂਟ ਹੋ ਗਿਆ। ਤੇ ਇਹਨਾਂ ਨਾਲ ਅਸੀਂ ਰਿਸਕ ਦਾ ਵੀ ਲਿਖਵਾਇਆ ਹੋਇਆ ਕੋਰਟ ਚੋਂ ਵੀ ਜੇ ਅਗਰ ਕੋਈ ਸਾਡੀ ਬਿਲਡਿੰਗ ਨੂੰ ਰਿਸਕ ਹੁੰਦਾ ਤੇ ਉਹ ਤੁਹਾਡਾ ਸਾਰਾ ਹੋਏਗਾ।
ਯਾਨੀ ਲਿਖ ਕੇ ਵੀ ਦਿੱਤਾ ਗਿਆ,
ਹਾਂਜੀ ਹਾਂਜੀ, ਕੋਰਟ ਤੋਂ ਲਿਖਵਾਇਆ ਗਿਆ ਤੇ ਵੀ ਕੋਰਟ 'ਚ ਸਾਈਨ ਕਰਵਾਏ ਇਹਨਾਂ ਤੋਂ, ਤੇ ਵੀ ਅਗਾਂਹ ਤੋਂ ਅੱਗੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਤੇ ਇਹਨਾਂ ਦੀ ਜ਼ਿੰਮੇਵਾਰੀ ਹੈ। ਤੋ ਸਾਡੇ ਗੁਆਂਢੀਆਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ। ਆਵਾਜ਼ ਤਾਂ ਡਰਿੱਲਾਂ ਦੀ ਤਾਂ ਖੜਕਾ ਤਾਂ ਜ਼ਰੂਰ ਹੁੰਦਾ ਰਿਹਾ ਉਹਨਾਂ ਨੂੰ, ਪਰ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਆਈ ਨਾ।
ਯਾਨੀ ਗੁਆਂਢੀਆਂ ਨੇ ਵੀ ਚੁਕਾਈ ਆ, ਉਹਨਾਂ ਤੋਂ ਵੇਖ ਕੇ ਗਾਂਹ ਤੁਸੀਂ ਫਿਰ ਚੁਕਾਉਣ ਲੱਗੇ।
ਨਹੀਂ, ਮੈਂ ਜੀਟੀ ਰੋਡ ਤੇ ਇੱਕ ਚੱਕਦੇ ਪਏ ਸੀ, ਇਹੀ ਕੋਠੀ ਚੱਕਦੇ ਪਏ ਸੀਗੇ, ਤੇ ਉਹਨਾਂ ਤੋਂ ਵੇਖ ਕੇ ਤੇ ਮੈਂ ਪ੍ਰਭਾਵਿਤ ਹੋਇਆ ਵੀ ਇਹ ਇਹਨਾਂ ਤੋਂ ਕੰਮ ਕਰਵਾਈਆ ਕਰਵਾਇਆ ਜਾਏ। ਤੇ ਫਿਰ ਸੋ ਇਹਨਾਂ ਤੋਂ ਮੈਂ ਸਾਡੀ ਸੈਟਿੰਗ ਹੋ ਗਈ ਤੇ ਅਸੀਂ ਕਰ ਲਿਆ ਕੰਮ ਆਪਣਾ।
ਅਹ ਕਿ- ਕਿਸ ਤਰ੍ਹਾਂ ਦਾ ਲੱਗਿਆ ਨਾ ਸੁਭਾਅ, ਕਿਸ ਤਰ੍ਹਾਂ ਲੱਗਿਆ, ਕੰਮਕਾਰ ਕਿਸ ਤਰ੍ਹਾਂ ਲੱਗਿਆ?
ਨਹੀਂ, ਵਧੀਆ ਲੱਗਿਆ, ਡੀਲਿੰਗ ਬਹੁਤ ਅੱਛੀ ਹੈ, ਬੋਲਣ ਚਾਲਣ ਅੱਛਾ ਹੈ, ਸਾਡੇ ਬੱਚਿਆਂ ਵਰਗੇ ਹੈ ਸਭ। ਬਹੁਤ ਸੋਹਣਾ ਇਹਨਾਂ ਨੇ ਸਾਨੂੰ ਡੀਲ ਕੀਤਾ। ਜਿਹੜਾ ਬਾਕੀ ਦਾ ਸਟਾਫ ਵੀ ਸਾਡਾ, ਉਹ ਸਾਡੇ ਉੱਪਰ ਹੀ ਸਾਡੇ ਮਕਾਨ 'ਤੇ ਰਹਿੰਦਾ, ਇਹਨਾਂ ਦੇ ਵੀਹ ਪੱਚੀ ਬੰਦੇ ਸਾਡੇ ਉੱਪਰ ਹੀ ਰਹਿੰਦੇ ਆ। ਕੋਈ ਦਿੱਕਤ ਨਹੀਂ ਆਈ ਉਹਨਾਂ ਦੇ ਰਹਿਣ 'ਚ ਵੀ ਤੇ ਸਾਨੂੰ ਵੀ ਕੋਈ ਦਿੱਕਤ ਨਹੀਂ ਹੈ ਇਹਨਾਂ ਦੇ ਰੱਖਣ 'ਚ ਆਈ। ਸਾਡਾ ਸਾਰਾ ਸਮਾਨ ਵੀ, ਥੱਲੇ ਦਾ ਸਮਾਨ ਸਾਰਾ ਸਾਡੇ ਉੱਪਰ ਹੀ ਪਿਆ ਹੋਇਆ ਬਿਲਡਿੰਗ 'ਚ ਇੱਕ।
ਸਰ, ਬਹੁਤ ਲੋਕਾਂ ਦੀਆਂ ਕੋਠਾਂ ਕੋਠੀਆਂ ਨੀਵੀਆਂ ਆ ਜੀ, ਤੇ ਕੀ ਅਪੀਲ ਕਰੋਗੇ ਤੁਸੀਂ ਜਿਹੜੇ ਗਾਂਹ ਲੋਕ ਨੇ ਮਹਿੰਗਾਈ ਦਾ ਯੁੱਗ ਆ?
ਹਾਂਜੀ ਹਾਂਜੀ ਹਾਂ, ਜੇ ਤੁਸੀਂ ਮਤਲਬ ਕਿ ਅਗਰ ਮੇਰੇ ਤਰ੍ਹਾਂ ਹੀ ਸਾਰੀ ਕੋਠੀ ਚੁਕਵਾਉਣਾ ਚਾਹੁੰਦੇ ਹੋ ਤਾਂ ਮੈਂ ਸਭ ਨੂੰ ਸੁਝਾਅ ਦਿਆਂਗਾ ਵੀ ਆਪਣਾ ਕੋਠੀਆਂ ਉੱਚੀਆਂ ਕਰਵਾਉਣ ਤੇ ਕਾਫੀ ਪੈਸੇ ਦੀ ਬੱਚਤ ਹੁੰਦੀ ਹੈ ਇਹਦੇ ਵਿੱਚ। ਇੱਕ।
ਰਣਜੀਤ ਸਿੰਘ, ਜਿਵੇਂ ਸਰਦਾਰ ਜੀ ਨੇ ਕਿਹਾ ਕਿ ਸਾਨੂੰ ਕੋਰਟ 'ਚ ਵੀ ਲਿਖ ਕੇ ਦਿੱਤਾ ਵੀ ਜੇਕਰ ਕੋਠੀ ਦਾ ਨੁਕਸਾਨ, ਕੀ ਇਹ ਹਰੇਕ ਵਿਅਕਤੀ ਨੇ ਤੁਸੀਂ ਲਿਖ ਕੇ ਦਿਓਗੇ ਜੀ?
ਬਿਲਕੁਲ ਜੀ।
ਜੀ
ਦੇਖੋ ਜੀ, ਕਈ ਨਾਲ ਜਿਨ੍ਹਾਂ ਨੂੰ ਨਹੀਂ ਯਕੀਨ ਹੈਗਾ ਤੇ ਉਹ ਸਾਡੇ ਨਾਲ ਅਗਰੀਮੈਂਟ ਕੋਰਟ 'ਚ ਜਾ ਕੇ ਕਰ ਸਕਦਾ, ਠੀਕ ਹੈ ਜੀ। ਅਸੀਂ ਮੇਰੇ ਨਾਂ ਦਾ ਸਟਾਮ ਲਿਆ ਜਾਂਦਾ, ਅਗਰੀਮੈਂਟ ਅਸੀਂ ਕਰਕੇ ਦਿੰਦੇ ਹਾਂ ਅਗਲੇ ਨੂੰ, ਕੋਈ ਨਾਲ ਨੂੰ ਸਾਨੂੰ ਵੀ ਭੁਲੇਖਾ ਨਿਕਲ ਜਾਂਦਾ, ਨਾਲ ਮਾਲਕ ਦਾ ਵੀ ਭੁਲੇਖਾ ਨਿਕਲ ਜਾਂਦਾ। ਬਾਕੀ ਜਦੋਂ ਉਹਨਾਂ ਦੇ ਸਾਹਮਣੇ ਕੰਮ ਹੋ ਜਾਂਦਾ, ਫਿਰ ਉਹ ਅਗਾਂਹ ਆਪੇ ਦੱਸਣ ਲੱਗ ਜਾਂਦਾ ਵੀ ਯਾਰ ਤੂੰ ਕੋਈ ਦਿੱਕਤ ਹੀ ਨਹੀਂ, ਤੁਸੀਂ ਮੈਂ ਬੈਠਾ। ਫਿਰ ਇੱਕ ਦੂਜੇ ਦੀ ਜ਼ਿੰਮੇਵਾਰੀ ਲੈਣ ਲੱਗ ਜਾਂਦੇ ਉਸ ਚੀਜ਼ ਨੂੰ, ਹੈ ਨਾ। ਇਹਦੇ ਮੇਰੇ ਨਾਲ ਸੰਪਰਕ ਕਰ ਸਕਦਾ, ਸਲਾਹ ਲੈ ਸਕਦਾ।
ਬਿਲਕੁਲ, ਰਣਜੀਤ ਸਿੰਘ ਨੇ ਦੱਸਿਆ ਕਿ ਉਹ ਜੇ ਕਿਸੇ ਨੇ ਕ- ਕੋਈ ਵੀ ਕੋਠੀ ਆ ਉੱਚੀ ਕਰਾਉਣੀ ਆ ਤਾਂ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਸੰਪਰਕ ਕਰ ਸਕਦਾ। ਤੇ ਸਰਦਾਰ ਜੀ ਨੇ ਵੀ ਦੱਸਿਆ ਕਿ ਜਿਹੜਾ ਇਹਨਾਂ ਦੀ ਡੀਲਿੰਗ ਬਹੁਤ ਵਧੀਆ, ਬਹੁਤ ਵਧੀਆ ਸੁਭਾਅ, ਬਹੁਤ ਵਧੀਆ ਕੰਮ ਆ, ਕਿਉਂਕਿ ਉਹਨਾਂ ਨੇ ਪਹਿਲਾਂ ਦੇਖਿਆ ਇਹਨਾਂ ਦਾ ਕੀਤਾ ਹੋਇਆ ਕੰਮ। ਨਾਲ ਕੋਠੀਆਂ ਸੀ ਜਿਹੜੀਆਂ ਘਰਾਂ ਦੇ ਨਾਲ, ਉਹ ਵੀ ਚੱਕੀਆਂ ਗਈਆਂ, ਰੋਡ ਤੇ ਵੀ ਕੋਠੀਆਂ ਚੱਕਦੇ ਦੇਖਿਆ। ਆਹ ਕੋਠੀ ਵੀ ਤੁਸੀਂ ਇੱਕ ਵਾਰ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਈ ਜਾਵੇ ਕਿ ਦੋ ਮੰਜ਼ਲੀ ਕੋਠੀ ਹੈ। ਦੇਖ ਸਕਦੇ ਹੋ ਕਿ ਆਲੀਸ਼ਾਨ ਕੋਠੀ ਹੈ ਜਿਹੜੀ ਇੱਕ ਨੀਵੀਂ ਹੋਣ ਕਾਰਨ ਜਿਹੜੀ ਕਾਫੀ ਜੇ ਕਿਹਾ ਜਾ ਸਕਦਾ ਤੇ ਪੈਸੇ ਕਾਫੀ ਲੱਗੇ ਸੀ ਕੋਠੀ ਤੇ। ਨੀਵੀਂ ਹੋਣ ਕਰਕੇ ਜਿਹੜੀ ਜੇਕਰ ਦੁਬਾਰਾ ਬਣਾਉਂਦੇ ਸੀ ਤਾਂ ਸੱਤਰ ਤੋਂ ਅੱਸੀ ਲੱਖ ਰੁਪਈਆ ਜਿਹੜਾ ਖਰਚਾ ਆਉਣਾ ਸੀਗਾ, ਪਰ ਅੱਜ ਜਿਹੜਾ ਦਸ ਤੋਂ ਵੀਹ ਲੱਖ ਰੁਪਈਆ ਤੇ ਜਿਹੜੇ ਵੀਹ ਲੱਖ ਰੁਪਈਆ ਜਿਹੜਾ ਖਰਚਾ।
ਇਹ ਆਪਣੇ ਮੋਗੇ ਚੱਕੀ ਜਾਂਦੀਆਂ ਇਹ।
ਇਹ ਕੋਠੀ ਦੇਖ ਸਕਦੇ ਹੋ ਮੋਗੇ ਦੇ ਵਿੱਚ ਜਿਹੜੀ ਚੁੱਕੀ ਜਾ ਰਹੀ ਆ ਦਸਾਂਏ ਰੋਡ ਦੇ ਉੱਪਰ। ਜੇ ਕਿਸੇ ਨੇ ਦੇਖਣਾ ਵੀ ਹੋਵੇ ਤਾਂ ਦੇਖ ਸਕਦੇ ਹੋ ਕਿ ਜਿਹੜਾ ਇਹ ਦਸਾਂਏ ਰੋਡ ਦੇ ਉੱਪਰ ਇੱਕ ਕੋਠੀ ਹੈ ਜਿਹੜੀ ਇਹਨਾਂ ਵੱਲੋਂ ਹੁਣ ਨਵੇਂ ਸਿਰੇ ਤੋਂ ਜਿਹੜੀ ਉੱਪਰ ਚੁੱਕੀ ਜਾ ਰਹੀ ਆ।
ਨਾਨਕਪੁਰੇ ਮੁਹੱਲੇ 'ਚ, ਨਾਨਕਪੁਰੇ ਮੁਹੱਲੇ 'ਚ।
ਨਾਨਕਪੁਰਾ ਮੁਹੱਲੇ 'ਚ ਜਿਹੜੀ ਇਹ ਕੋਠੀ ਆ ਉੱਚੀ ਚੁੱਕੀ ਗਈ ਆ। ਤੇ ਹੋਰ ਵੀ ਕਈ ਜਗ੍ਹਾ ਤੇ ਅਸੀਂ ਦੇਖਿਆ ਕਿ ਜੀਰਾ ਰੋਡ ਤੇ ਵੀ ਕਾਫੀ ਇਹਨਾਂ ਵੱਲੋਂ ਕੋਠੀਆਂ ਉੱਪਰ ਕੀਤੀਆਂ ਗਈਆਂ ਨੇ, ਮੇਨ ਰੋਡ ਦੇ ਉੱਪਰ ਵੀ ਕੀਤੀਆਂ ਗਈਆਂ, ਕਿ ਬਹੁਤ ਪੁਰਾਣੇ ਕਾਰੀਗਰ ਨੇ ਰਣਜੀਤ ਸਿੰਘ, ਜਿਨ੍ਹਾਂ ਵੱਲੋਂ ਜਿਹੜਾ ਹਰ ਤਰ੍ਹਾਂ ਦਾ ਡੀਲ ਕੀਤਾ ਜਾਂਦਾ। ਜੇਕਰ ਕੋਈ ਇਹਨਾਂ ਤੋਂ ਕੰਮ ਕਰਾਉਣਾ ਚਾਹੁੰਦਾ, ਲਿਖਤੀ ਵੀ ਦਿੱਤਾ ਜਾਂਦਾ, ਜੇਕਰ ਕੋਈ ਕੋਠੀ ਦਾ ਨੁਕਸਾਨ ਹੁੰਦਾ ਤੇ ਉਸ ਦੀ ਵੀ ਭਰਪਾਈ ਕਰਦੇ ਆ। ਕੈਮਰਾਮੈਨ ਹਰਪਾਲ ਦੇ ਨਾਲ ਸਰਬਜੀਤ ਸਿੰਘ ਰੌਲੀ, PTC News, Moga.